ਜਿਨ੍ਹਾਂ ਹੁਕਮ ਮਨਾਏ ਉਨ ਤੇ ਪੂਰੇ ਸੰਸਾਰ, ਜਿਹੜੇ ਹੁਕਮ ਦੀ ਕਾਰ ਵਿੱਚ ਆ ਗਏ। ਤਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਪੇਪਰ ਪਾਉਣ ਵਾਲੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਕਿ ਸਾਡੇ ਹੁਕਮ 'ਚ ਹੈ, ਰਾਤ ਤੇ ਦਿਨ ਦੁਨੀਆ ਦੇ ਤਾਨੇ ਤੇ ਮਿਹਣੇ ਸ਼ਹਿਰ ਦੇ ਹੋਏ ਲਾਹੌਰ ਵਾਸੀ, ਇਹ ਤਾਂ ਮੂਰਖ ਹੋ ਗਿਆ ਇਹ ਜੇਠਾ, ਇਹ ਤਾਂ ਸਹੁਰਿਆਂ ਦੇ ਘਰ ਦੇ ਵਿੱਚ ਜਾ ਕੇ ਸੇਵਾ 'ਚ ਲੱਗਿਆ ਹੋਇਆ। ਉਹਨਾਂ ਦਾ ਕੰਮ ਹੀ ਦੱਸਦੇ ਸੀ, ਸੇਵਾ ਤਾਂ ਕਹਿੰਦੇ ਹੀ ਨਹੀਂ। ਪਰ ਕੋਈ ਹੈ ਹੀ ਨਹੀਂ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾ ਕੋਈ ਕਿਸੇ ਆਪਣੀ ਸੇਵਾ 'ਚ ਮਗਨ। ਦੋਨੇ ਬੜੀ ਸੇਵਾ ਕਰਦੇ ਸਨ। ਮਹਾਰਾਜ ਦੇ ਦੋ ਜਵਾਈ ਸਨ, ਤੀਸਰੇ ਪਾਤਸ਼ਾਹ ਬੀਬੀ ਭਾਨੀ ਤੇ ਬੀਬੀ ਦਾਨੀ। ਬੀਬੀ ਭਾਨੀ ਦੇ ਘਰ ਵਾਲੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਬੀਬੀ ਦਾਨੀ ਦੇ ਘਰ ਵਾਲੇ ਉਹਨਾਂ ਦਾ ਨਾਮ ਸੀ ਰਾਮਾ ਜੀ। ਪਾਤਸ਼ਾਹ ਦਾ ਰਾਮਦਾਸ ਤੇ ਉਹਨਾਂ ਦਾ ਨਾਮ ਸੀ ਰਾਮਾ ਜੀ। ਇੱਕੋ ਹੀ ਨਾਮ ਸਨ, ਰਲਦੇ ਮਿਲਦੇ ਸਨ, ਇੱਕ ਕੰਨੇ ਦਾ ਫਰਕ ਸੀ ਪਿੱਛੇ। ਤੇ ਪਾਤਸ਼ਾਹ ਨੇ ਬੌਲੀ ਦੀ ਸੇਵਾ ਕਰਦੇ ਸਨ ਤੇ ਪਾਤਸ਼ਾਹ ਨੇ ਹੁਕਮ ਕੀਤਾ, ਕਹਿੰਦੇ ਦੋਨਾਂ ਨੂੰ ਸੱਦਿਆ ਤੇ ਸੱਦ ਕੇ ਕਹਿਣ ਲੱਗੇ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ, ਕਹਿੰਦੇ ਐਂ ਕਰੋ ਰਾਮਾ ਜੀ ਤੇ ਰਾਮਦਾਸ ਜੀ, ਬੌਲੀ ਦੇ ਦੋਨੇ ਸ਼ੈੱਡਾਂ ਦੇ ਉੱਤੇ ਇੱਕ ਇੱਕ ਥੜਾ ਬਣਾਓ। ਬੋਲੋ ਹੁਕਮ ਦੀ ਗੱਲ, ਇੱਕ ਇੱਕ ਥੜਾ ਸੁੰਦਰ ਬਣਾਉਣਾ ਪੂਰਾ, ਅਸੀਂ ਉਹਦੇ ਉੱਤੇ ਬੈਠ ਕੇ ਫਿਰ ਉਪਦੇਸ਼ ਕਰਿਆ ਕਰਾਂਗੇ। ਆਖਿਆ ਸਵੇਰ ਦੇ ਲੱਗੇ ਇੱਟਾਂ ਗਾਰਾ ਲੈ ਕੇ ਸ਼ਾਮਾਂ ਤੱਕ ਦੋਨਾਂ ਨੇ ਤਿਆਰ ਕਰ ਦਿੱਤੇ। ਥੜੇ ਦੇਖੇ ਦੋਨਾਂ ਦੇ ਪਾਤਸ਼ਾਹ ਨੇ ਨਹੀਂ ਤਾਂ ਪਾਤਸ਼ਾਹ ਨੇ ਕਹਿ ਦਿੱਤਾ, ਕਹਿੰਦੇ ਸਾਨੂੰ ਠੀਕ ਨਹੀਂ ਲੱਗੇ, ਢਾਹ ਦਿਓ ਇਹਨਾਂ ਨੂੰ। ਰਾਮਾ ਜੀ ਦੇਖਣ ਲੱਗੇ ਕਿ ਪੂਰੀ ਮਿਹਨਤ ਨਾਲ ਬਣਾਇਆ ਹੈ, ਕਮੀ ਤੇ ਲੱਗਦੀ ਨਹੀਂ। ਅੰਦਰੋਂ ਅੰਦਰ ਹੀ ਕਹਿਣ ਲੱਗੇ ਚਲੋ ਢਾਹ ਦਿੰਦੇ ਆ, ਹੁਕਮ ਹੋਇਆ, ਢਾਹ ਦਿੱਤਾ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚੁੱਪਚਾਪ ਜਿਸ ਤਰ੍ਹਾਂ ਸੀ ਐ ਕਰਕੇ ਕਰ ਦਿੱਤਾ, ਕੋਈ ਬਚਨ ਨਹੀਂ। ਤੇ ਅੰਦਰੋਂ ਅੰਦਰ ਆਪਣੇ ਆਪ ਨੂੰ ਕਹਿ ਰਹੇ ਨੇ, ਹੋ ਐਡਾ ਉੱਚਾ ਹੈ, ਤੇਰੀ ਤੇ ਮੱਤ ਹੀ ਕੁਛ ਨਹੀਂ ਹੈ, ਤੇਰੀ ਮਤ ਕੁਛ ਨਹੀਂ, ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ। ਰਾਮ ਹੇ ਪਾਤਸ਼ਾਹ, ਮੇਰੀ ਐਡੀ ਮਤ ਕਿੱਥੇ। ਅਗਲਾ ਦਿਨ ਹੋਇਆ, ਫਿਰ ਕਹਿੰਦੇ ਬਣਾ ਲਓ, ਬਣਾ ਦਿੰਦੇ। ਸ਼ਾਮ ਨੂੰ ਫਿਰ ਪਾਤਸ਼ਾਹ ਨੇ ਉਹੀ ਕਰ ਦਿੱਤਾ, ਕਹਿੰਦੇ ਠੀਕ ਨਹੀਂ ਬਣੇ, ਢਾਹ ਦਿਓ। ਕਹੇ ਇਹਨੂੰ ਢਾਹ ਦਿਓ। ਦੂਸਰਾ ਦਿਨ ਹੋਇਆ, ਫਿਰ ਢਾਏ ਗਏ, ਢਾਹ ਦਿੱਤਾ ਦੋਨਾਂ ਨੇ। ਪਰ ਰਾਮਾ ਜੀ ਨੇ ਮਨ 'ਚ ਵਿਚਾਰ ਬੜੇ ਆਈ ਜਾਂਦੇ ਨੇ। ਤੀਸਰੇ ਦਿਨ ਫੇਰ ਉਹੀ ਗੱਲ ਹੋ ਗਈ, ਬਣਾਏ ਤੇ ਪਾਤਸ਼ਾਹ ਸ਼ਾਮ ਨੂੰ ਕਹਿਣ ਲੱਗੇ, ਨਹੀਂ ਸਾਡਾ ਜਿਹੋ ਜਿਹਾ ਚਾਹੀਦਾ ਸੀ ਉਹੋ ਜਿਹਾ ਨਹੀਂ ਬਣਿਆ। ਤੇ ਰਾਮਾ ਜੀ ਤੀਜੇ ਦਿਨ ਕਹਿਣ ਲੱਗੇ, ਕਹਿੰਦੇ ਕਮੀ ਤਾਂ ਪਾਤਸ਼ਾਹ ਕੋਈ ਨਹੀਂ ਹੈ, ਨਹੀਂ ਜੋ ਤੁਸੀਂ ਦੱਸਦੇ ਸੀ ਉਦਾਂ ਹੀ ਹੂਬਹੂ ਬਣਾਇਆ, ਤੇ ਇਸ ਵਿੱਚ ਕਿਸੇ ਨੂੰ ਵੀ ਦਿਖਾ ਲਓ ਤੁਸੀਂ, ਕੋਈ ਕਮੀ ਨਹੀਂ। ਮੈਨੂੰ ਲੱਗਦਾ ਤੁਸੀਂ ਬਿਰਧ ਹੋ ਗਏ ਹੋ ਤੇ ਤੁਸੀਂ ਕਹਿ ਕੇ ਭੁੱਲ ਜਾਂਦੇ ਹੋ ਕਿ ਇਦਾਂ ਦਾ ਬਣਾਉਣਾ ਤੇ ਅਸੀਂ ਤੇ ਉਦਾਂ ਦਾ ਹੀ ਬਣਾਇਆ ਹੈ। ਹੁਣ ਗੁਰੂ ਤਾਂ ਨਾ ਦੇਖੋ ਬਾਲਾ ਹੈ ਤੇ ਨਾ ਹੀ ਗੁਰੂ ਬਿਰਧ ਹੈ ਤੇ ਨਾ ਹੀ ਗੁਰੂ ਜਵਾਨ ਹੈ, ਉਹ ਤਾਂ ਬ੍ਰਹਮ ਦਾ ਸਰੂਪ ਹੈ, ਉਹ ਇੱਕ ਰਸ ਹੈ ਸਦਾ ਹੀ। ਤੇ ਨਾਲ ਸ਼ਬਦ ਕਹਿ ਦਿੱਤਾ, ਕਹਿੰਦੇ ਮਹਾਰਾਜ ਕਿਸੇ ਤੋਂ ਹੋਰ ਬਣਾ ਲਓ, ਇਸ ਤੋਂ ਚੰਗਾ ਹੁਣ ਮੇਰੇ ਤੋਂ ਤਾਂ ਨਹੀਂ ਬਣ ਸਕਦਾ। ਤੇ ਗੁਰੂ ਰਾਮਦਾਸ ਚੁੱਪਚਾਪ ਢਾਹ ਦਿੱਤਾ। ਕਹਿੰਦੇ ਰਾਮਦਾਸ ਠੀਕ ਨਹੀਂ ਬਣਿਆ ਹੈਂ? ਕਹਿੰਦੇ ਬਾਦਸ਼ਾਹ ਭੁੱਲਣਹਾਰ ਜੀਵ ਔਰ ਅਲਪਗ ਹਾਂ, ਇਹ ਤੁਹਾਡੀ ਮਿਹਰ ਤੋਂ ਬਿਨਾਂ ਥੋੜੀ ਕੁਛ ਹੋ ਸਕਦਾ ਹੈ, ਮੈਂ ਸੌ ਵਾਰੀ ਬਣਾ ਲਾਂ। ਨਾਲੇ ਗੁਰੂ ਰਾਮਦਾਸ ਗੱਲ ਇਸ ਦੇ ਉੱਤੇ ਸਨ ਕਿ ਜਿਉਂ-ਜਿਉਂ ਤੇਰਾ ਹੁਕਮ ਤਿਵੇਂ ਤਿਉਂ ਉਹ ਉਹ ਇਸ ਗੱਲ ਤੇ ਖੜੇ ਸਨ ਕਿ ਜਿੱਦਾਂ ਜਿੱਦਾਂ ਤੇਰਾ ਹੁਕਮ ਹੈ, ਮੈਨੂੰ ਥੜੇ ਨਾਲ ਨਹੀਂ ਕੋਈ, ਮੈਨੂੰ ਤੇਰੇ ਹੁਕਮ ਨਾਲ ਹੈ। ਕਹੀਂ ਥੜੇ ਦੀ ਗੱਲ ਨਹੀਂ। ਅਗਲਾ ਦਿਨ ਹੋਇਆ ਤਾਂ ਕਹਿੰਦੇ ਕਿ ਤੂੰ ਹੁਣ ਬਣਾ ਦੇ ਭਾਈ। ਬਣਾਇਆ ਤਾਂ ਪਾਤਸ਼ਾਹ ਕਹਿਣ ਲੱਗੇ, ਅੱਜ ਤੇਰਾ ਥੜਾ ਪੂਰਾ ਹੈ। ਅੱਜ ਕੀ ਹੈ? ਪੂਰਾ ਨਹੀਂ ਪੂਰਾ ਤਾਂ ਹੁਣ ਪਹਿਲੇ ਹੀ ਹੋ ਗਿਆ ਸੀ। ਜਿਸ ਵੇਲੇ ਨਾਲ ਦੇ ਵਾਲਾ ਅਧੂਰਾ ਹੋ ਗਿਆ ਤੇ ਦੂਜਾ ਪੂਰਾ ਹੋ ਗਿਆ। ਨਾਲ ਵਾਲਾ ਇੱਕ ਦਿਨ ਪਹਿਲੇ ਹੀ ਅਧੂਰਾ ਹੋ ਗਿਆ ਨਹੀਂ, ਪਰ ਹੁਣ ਪਾਤਸ਼ਾਹ ਨੇ ਕਹਿੰਦੇ ਮੈਨੂੰ, ਕਹਿੰਦੇ ਠੀਕ ਹੈ ਪੂਰਾ। ਕਹਿੰਦੇ ਜੀ ਇਹਦਾ ਮੈਨੂੰ ਨਹੀਂ ਪਤਾ ਇਹ ਪੂਰਾ ਹੈ ਜਾਂ ਅਧੂਰਾ ਹੈ, ਪਰ ਮੈਨੂੰ ਇਤਨਾ ਪਤਾ ਹੈ ਕਿ ਤੇਰਾ ਹੁਕਮ ਪੂਰਾ ਹੈ। ਤੇਰਾ ਹੈਂ ਬਸ ਮੈਨੂੰ ਨਹੀਂ ਪਤਾ ਪਾਤਸ਼ਾਹ, ਜੈ ਜੈ ਰੱਖੇ ਆਪ ਤੈਂ ਜਾਏ ਖੜੋਵਣਾ, ਬਸ ਜਿੱਥੇ ਮੈਨੂੰ ਜਾ ਕੇ ਸੇਵਾ ਚ ਲਾ ਦਵੋ, ਉੱਥੋਂ ਮੈਂ ਹੋਰ ਕਿਸੇ ਪਾਸੇ ਪੈਰ ਨਾ ਪੁੱਟਾਂ। ਜਿਸ ਦਿਨ ਤੇਰੇ ਹੁਕਮ ਤੋਂ ਮੈਂ ਬਾਹਰ ਹੋ ਗਿਆ, ਉਦੋਂ ਕੱਖ ਵੀ ਪੂਰਾ ਨਹੀਂ ਰਹਿਣਾ।